ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਵੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਬਈ ਸਾਡੇ ਥੋੜਾ ਥੋੜਾ ਮੀਂਹ ਪੈਣਾ ਸ਼ੁਰੂ ਹੋ ਗਿਆ। ਤੁਸੀਂ ਦੱਸਿਓ ਵੀ ਤੁਹਾਡੇ ਵੱਲ ਪੈਣਾ ਸ਼ੁਰੂ ਹੋਇਆ ਕਿ ਨਹੀਂ? ਧੁੱਪ ਵੀ ਹੈਗੀ ਹੈ। ਇਹ ਤੁਹਾਨੂੰ ਸੂਰਜ ਦਿਖਾਵਾਂ। ਉਹ ਦੇਖੋ ਸੂਰਜ, ਦਿਸ ਗਿਆ ਸੂਰਜ? ਹਲਕੀ ਹਲਕੀ ਜਿਹੀ ਕਿਣਮਣ ਕਿਣਮਣ ਹੋਣੀ ਸ਼ੁਰੂ ਹੋ ਗਈ। ਓਏ, ਉਹ ਫੜ ਲਿਆ ਕੁੱਤੇ ਨੂੰ, ਹੁਣ ਉਹ ਭੱਜ ਲਿਆ। ਫਿਰ ਆਪਣੀ ਵਾਰੀ ਨੂੰ ਝੰਗੇੜਾ ਮਾਰ ਆਇਆ ਉਹ। ਮੈਂ ਮੀਂਹ ਚ ਆ ਗਈ ਬਈ ਬਾਹਰ। ਹਾਂ, ਤਾਂ ਉਦੋਂ ਵੀ ਨਹੀਂ ਬਾਹਰ ਨਿਕਲਿਆ ਹੈਗਾ ਮੀਂਹ ਚ। ਆਹ ਸੀਮਿੰਟ ਪਿਆ, ਉਹ ਉੱਥੇ ਲਾਣਾ ਆਪਾਂ ਨੇ। ਕਿਸ ਤੇ? ਉਹ ਐਂ ਕਰਦਾ, ਮੇਰੇ ਕੋਲ ਟਾਈਮ ਨਹੀਂ, ਉਹ ਪੱਖੀ ਪੱਖੀ ਲਾ ਗਿਆ ਬਸ। ਲੋ ਜੀ, ਹਲਕੀ ਹਲਕੀ ਕਿਰਮਣ ਕਿਰਮਣ ਹੋਣੀ ਸ਼ੁਰੂ ਹੋ ਗਈ। ਤੁਹਾਨੂੰ ਦੂਜਾ ਕੈਮਰਾ ਕਰਕੇ ਦਿਖਾਈਏ। ਸਾਡੀ ਸਲਾਹ ਹੋ ਰਹੀ ਸੀ ਕਿ ਖੇਤਾਂ 'ਚ ਜਾਣ ਦੀ। ਉਹ ਦੇਖੋ ਘਿਰਲਾ ਫਿਰ ਰਿਹਾ, ਉਹ ਮੀਂਹ ਕਰਕੇ ਭੱਜ ਗਿਆ ਉਧਰ ਨੂੰ। ਤੁਹਾਨੂੰ ਚੀਕੂ ਦਿਖਾਵਾਂ, ਇੱਕ ਚੀਕੂ ਹੀ ਲੱਗਿਆ ਹੋਇਆ ਬਸ। ਆਹ ਦੇਖੋ, ਵਧੀਆ ਮੀਂਹ ਪੈ ਜਾਵੇ ਐਨ ਸਵਾਰ ਕੇ, ਆਰਾਮਦਾਰੀ ਜੀ ਆ ਜਾਊਗੀ। ਮੈਂ ਤਾਂ ਮੀਂਹ 'ਚ ਬਈ ਬਾਹਰ ਨਿਕਲ ਆਈ। ਥੋੜੀ ਦੇਰ ਮੀਂਹ 'ਚ ਉਹ ਹੋਈਏ, ਕਿੰਨੇ ਦਿਨਾਂ ਦੀ ਗਰਮੀ ਚੜੀ ਪਈ ਹੈ ਕਹਾਣੀ, ਪਿੱਤ ਨਿਕਲਣ ਵਾਲੇ ਹਾਲ ਹੋਏ ਪਏ ਨੇ ਵੀ ਇੰਨੇ ਦਿਨ ਹੋ ਗਏ ਮੀਂਹ ਇੰਨਾ, ਮਤਲਬ ਕਿ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ। ਪਤਾ ਕਿੰਨਾ ਟਾਈਮ ਹੋ ਰਿਹਾ? ਦੁਪਹਿਰ ਦੇ 3 ਵੱਜ ਰਹੇ ਨੇ। ਪਰ ਜਗ੍ਹਾ ਤਾਂ ਸੋਹਣੀ ਗਿੱਲੀ ਹੋ ਗਈ, ਪਰ ਇਹ ਹੈ ਵੀ ਚੱਜ ਨਾਲ ਮੀਂਹ ਪੈ ਜਾਵੇ ਨਾ ਰੱਜਵਾਂ। ਇਹ ਹੁਣ ਦੇਖੀ ਇੱਕਦਮ ਭਰਦੈਅ ਜੀ ਨਿਕਲੂਗੀ ਫਿਰ। ਠੀਕ, ਕਾਫੀ ਜਗ੍ਹਾ ਤੇ ਤਾਂ ਮੀਂਹ ਪੈਂਦਾ ਹੋਊਗਾ। ਤੁਸੀਂ ਦੱਸਿਓ ਵੀ ਤੁਹਾਡੇ ਕਿਸ ਕਿਸ ਸਾਈਡ, ਕਿਹੜੇ ਕਿਹੜੇ ਵਿੱਚ ਮੀਂਹ ਪੈ ਰਿਹਾ। ਸਾਡੇ ਤਾਂ ਵੀ ਪੈ ਨਹੀਂ ਰਿਹਾ ਬਿਲਕੁਲ ਵੀ, ਬਸ ਇੰਨਾ ਕੁ ਕਿਣਮਣ ਕਿਣਮਣ ਜੀ ਹੈ, ਹਟ ਜਾਣਾ ਬਸ ਆਵੇ। ਆਹ ਦੇਖੋ। ਕੱਲ ਸਵੀਮਿੰਗ ਪੂਲ ਭਰਿਆ ਸੀਗਾ, ਸਵੇਰੇ ਸਾਰਾ ਸਵੀਮਿੰਗ ਪੂਲ ਚੋਂ ਪਾਣੀ ਕੱਢਿਆ ਹਨਾ, ਉਸੇ ਪਾਣੀ ਨਾਲ ਪੋਚੇ ਲਵਾਏ, ਉਸੇ ਪਾਣੀ ਨਾਲ ਇਹ ਵਿਹੜਾ ਧੋਤਾ। ਵਿਹੜਾ ਧੋ ਕੇ ਬਸ ਫਿਰ ਅੱਜ ਮੈਂ ਟੈਡੀ ਵੀ ਧੋਤਿਆ। ਪਹਿਲਾਂ ਇਹ ਵਾਲਾ ਕਮਰਾ ਧੋਤਾ ਅੱਜ ਅਸੀਂ। ਇੱਥੇ ਪਤਾ ਨਹੀਂ ਕੀ ਤੇਲ ਜਿਹਾ ਡਿੱਗ ਗਿਆ ਸੀਗਾ, ਪਤਾ ਨਹੀਂ ਕੀ ਹੋਇਆ ਸੀਗਾ। ਪਾਪਾ ਜੀ ਕਹਿੰਦੇ ਵੀ ਮੈਂ ਅੱਖ ਸਾਫ਼ ਕਰੀ ਸੀਗੀ, ਦੱਸਦੇ ਹੈ ਨਹੀਂ ਵੀ ਤੇਲ ਡੁੱਲਿਆ ਸੀਗਾ ਜਾਂ ਕੀ ਹੋਇਆ ਸੀਗਾ ਹਨਾ। ਤਾਂ ਆ ਦੇਖੋ, ਤੁਹਾਨੂੰ ਦੂਜਾ ਕੈਮਰਾ ਕਰਕੇ ਦਿਖਾਉਂਦੀ ਹਾਂ। इस मोटू को हमने आज नहलाया था। ਓਏ ਮੋਟੂ, ਊਧਮ ਇੰਨਾ ਸੋਹਣਾ ਹੱਸ ਰਿਹਾ ਸੀਗਾ, ਹੁਣ ਕਹਿੰਦਾ, ਜਦੋਂ ਮੈਂ ਕਿਹਾ, ਮੈਂ ਕਿਹਾ ਊਧਮ ਚੱਕ ਕੇ ਮੈਂ ਕਿਹਾ ਇਹਨੂੰ ਅੰਦਰ ਕਰ ਦੇ, ਕਹਿੰਦਾ ਚੱਲ ਤੈਨੂੰ ਹਸਪੀਟਲ ਚ ਲੈ ਕੇ ਚੱਲੀਏ। ਆਹ ਨਿਚਲੀ ਸਾਈਡ ਤੋਂ ਗਿੱਲਾ ਪਿਆ, ਉੱਪਰ ਤੋਂ ਸਾਰਾ ਸੁੱਕ ਗਿਆ, ਕਿਉਂਕਿ ਐ ਪਾਇਆ ਹੋਇਆ ਸੀਗਾ ਨਾ ਮੰਜੀ ਤੇ। ਉਹ ਇੱਧਰ ਇਹ ਕਮਰਾ ਧੋਤਾ ਸੀਗਾ ਅੱਜ। ਇੱਧਰ ਤਾਂ ਬਹੁਤ ਜ਼ਿਆਦਾ ਪਤਾ ਨਹੀਂ ਕੀ ਤੇਲ ਹੀ ਤੇਲ ਜਿਹਾ ਹੋ ਗਿਆ ਸੀ। ਪਾਪਾ ਜੀ ਪਤਾ ਕੀ ਕਹਿੰਦੇ? ਕਹਿੰਦੇ ਬਾਹਰੋਂ ਕਿਤੇ ਜਵਾਕ ਨਹਾ ਰਹੇ ਸੀਗੇ ਵੀ ਉਹ ਪਾਣੀ ਅੰਦਰ ਆ ਗਿਆ, ਉਹ ਪਾਣੀ ਕਰਕੇ ਕਹਿੰਦੇ ਤੇਲ ਹੀ ਤੇਲ ਹੋ ਗਿਆ। ਪਾਪਾ ਜੀ ਨੇ ਸਾਡੇ ਨੇ ਉੱਥੇ ਗਲਾਸ ਕੋਈ ਚੀਜ਼ ਹੀ ਚੱਕ ਲੈਣੀ, ਕਹਿੰਦੇ ਮੇਰਾ ਆਹ ਗਲਾਸ ਚੱਕ ਲਿਆ, ਆਹ ਗਲਾਸ ਚੱਕ ਲਿਆ। ਇਸ ਕਰਕੇ ਮੈਂ ਕਿਹਾ ਪਏ ਰਹਿਣ ਦੋ, ਹੁਣ ਮੈਨੂੰ ਲੱਗਦਾ ਚਾਹ ਪੀ ਕੇ ਹਟੇ ਨੇ, ਮੈਂ ਚੱਕ ਕੇ ਲਿਆਉਂਗੀ ਬਾਕੀ ਭਾਂਡੇ। ਤੇ ਉਹ ਸਵੀਮਿੰਗ ਪੂਲ ਸਵੇਰ ਦਾ ਸੁਕਾ ਕੇ ਮੈਂ। ਓਏ ਮੋਟੂ, ਉੱਠ ਜਾ। ਅੱਜ ਜਤਿੰਦਰ ਉਹਨਾਂ ਨੇ ਦਿੱਤਾ ਸੀਗਾ, ਜਤਿੰਦਰ ਤੇ ਵੀਰਪਾਲ ਨੇ ਉਧਰ ਨੂੰ ਗਿਫਟ। ਮੈਂ ਸੋਚਦੀ ਵੀ ਇਹ ਪਿਆ ਹੀ ਹੈ ਨਾ ਸਾਈਡ ਸਾਈਡ ਤੇ, ਧੋਤੇ ਸੀਗਾ ਅੱਜ, ਧੋ ਕੇ ਮੈਂ ਸੋਚਦੀ ਵੀ ਇਹਨੂੰ ਹਰੀਪ੍ਰੀਤ ਨੂੰ ਦੇਵਾਂਗੀ, ਹਰੀਪ੍ਰੀਤ ਖੇਡ ਲਿਆ ਕਰੂਗੀ। ਲੱਗਦੇ ਤਾਂ ਸੋਹਣੇ ਨੇ, ਪਰ ਉਹੀ ਗੱਲ ਹੈ ਨਾ ਵੀ ਸਾਂਭ ਸੰਭਾਲ ਜੀ ਕਾਫੀ ਜ਼ਿਆਦਾ ਹੁੰਦੀ ਹੈ। ਇੱਕ ਪੱਖੀ ਲਾਉਣ ਕਰਕੇ ਸਾਡੇ ਘਰ ਚ ਅੰਦਰੋਂ ਗਰਮੈਸ਼ ਕਾਫੀ ਹੱਦ ਤੱਕ ਘਟ ਗਈ। ਪੌਣੇ ਧੋ ਕੇ ਸੁੱਕਣੇ ਪਾਏ ਹੋਏ ਸੀਗੇ ਬਾਹਰ, ਪੌਣੇ ਆਪਾਂ ਫਿਰ ਅੰਦਰ ਚੱਕ ਲਏ ਆ। ਸਾਡੇ ਤਾਂ ਖੇਤਾਂ 'ਚ ਜਾਣ ਦੀ ਸਲਾਹ ਹੋ ਰਹੀ ਸੀਗੀ। ਮੈਂ ਕਿਹਾ ਸਰਦਾਰ ਜੀ ਨੂੰ ਨਾਲ ਇੱਥੇ ਭਈਏ ਵਾਸਤੇ ਚਾਹ ਲਈ, ਮੈਂ ਤੇ ਸਰਦਾਰ ਜੀ ਨੂੰ ਮੈਂਗੋ ਸ਼ੇਕ ਬਣਾ ਕੇ ਪਿਲਾਇਆ, ਪਰ ਹੁਣ ਕਣਮਣ ਕਣਮਣ ਜੀ ਹੋਣ ਲੱਗ ਗਈ। ਕੀ ਪਤਾ ਜੇ ਜ਼ਿਆਦਾ ਹੋਣ ਲੱਗੀ ਗੱਡੀ ਵੀ ਉੱਥੇ ਫਸ ਜੂਗੀ। ਕਰਦੀ ਆ ਉਹਨਾਂ ਨੂੰ ਫੋਨ ਹੁਣ ਵੀ ਤੁਸੀਂ ਆ ਕੇ ਚਾਹ ਪੀ ਲਓ। ਉਹ ਉਦਮ ਨਹਾ ਲੈ ਮੀਂਹ ਦੇ ਵਿੱਚ। ਅੱਜ ਤਾਂ ਮੈਂ ਕੱਪੜੇ ਵੀ ਨਹੀਂ ਧੋਤੇ ਹੈਗੇ। ਇੱਕ ਅਸੀਂ ਆਹ ਜਿਹੜਾ ਖੱਡਾ ਜਿਹਾ ਪੱਟਿਆ ਹੋਇਆ, ਇਹ 'ਚ ਹਜੇ ਇੱਟ ਲਾ ਕੇ ਇਹ ਬੰਦ ਕਰਨਾ ਹੈ। ਉਹੀ ਜੇ ਸਰਦਾਰ ਜੀ ਹੋਣਗੇ ਘਰੇ ਹਨਾ, ਫਿਰ ਤਾਂ ਸੌਖਾ ਲੱਗ ਜੂਗਾ। ਉਹ ਲਿਆਣ ਕੇ ਘੋੜੀ ਵਗੈਰਾ ਹਨਾ, ਉਹ ਤੇ ਚੜ੍ਹ ਕੇ, ਨਹੀਂ ਤਾਂ ਔਖਾ ਹੈ ਲਾਣਾ। ਚਾਰੇ ਪਾਸੇ ਬਹੁਤ ਜ਼ਿਆਦਾ ਧੁੱਪ ਸੀਗੀ ਪਹਿਲਾਂ, ਮਤਲਬ ਕਿ ਚਲੋ ਮੌਸਮ ਤਾਂ ਹੈ ਵੀ ਠੀਕ ਸੀਗਾ, ਪਰ ਠੀਕ ਵੀ ਨਹੀਂ ਸੀਗਾ ਮੌਸਮ। ਅੱਜ ਆਪਾਂ ਨੇ ਬਣਾਈ ਸੀਗੀ ਸਾਬਤ ਮੂੰਗੀ ਦੀ ਦਾਲ ਤੇ ਇੱਕ ਬਣਾਈ ਸੀਗੀ ਮੈਂ ਭਿੰਡੀਆਂ। ਸਿਰ ਉਦੋਂ ਨੂੰ ਮੈਂ ਰਾਤੀ ਨਵਾ ਤਿਆ ਸੀਗਾ, ਮੈਂ ਸਿਰ ਨਵਾ ਕੇ ਹੁਣ 2 ਵਜੇ ਉਦੋਂ ਦਾ ਸਿਰ ਵਾਹ ਕੇ ਹਟੀ ਹਾਂ ਮੈਂ। ਇਹ ਦੇਖ ਲਓ ਵੀ ਕੰਮ ਸਵੇਰ ਦੇ ਸਾਜਰੇ ਨਿਬੜੇ ਹੋਏ ਆ, ਬਸ ਐਂ ਟਾਈਮ ਲੱਗ ਜਾਂਦਾ ਇੱਧਰ ਉੱਧਰ। ਇੱਕ ਸਾਡਾ ਏਸੀ ਪਾਣੀ ਸੁੱਟ ਰਹੇ ਬਾਹਰ, ਪਤਾ ਨਹੀਂ ਕਾਹਤੋਂ, ਮਤਲਬ ਕਿ ਅੰਦਰ ਆ ਰਿਹਾ ਏਸੀ ਦਾ ਪਾਣੀ। ਤੂੰ ਕੀ ਕਰਨ ਲੱਗਿਆ ਵੇ? ਆ ਬੈਟ ਤਾਂ ਕਿਆ ਲਿਆਣ ਤੇ ਬਈ ਇਹਨੂੰ, ਬੈਟ ਤੇ ਕਦੇ ਇਹਦਾ ਕੁਛ ਨਿਕਲ ਜਾਂਦਾ, ਕਦੇ ਕੁਛ ਨਿਕਲ ਜਾਂਦਾ ਹੈ। ਸਾਰੀ ਦਿਹਾੜੀ ਬੈਟ ਹੀ ਸਮਾਰੀ ਜਾਂਦਾ ਮੁੰਡਾ ਸਾਡਾ। ਹੁਣ ਕਿਆ ਲੈ ਕੇ ਆਇਆ ਤੂੰ? ਹੈਂ? ਕਦੇ ਇਹਦੀ ਟੇਪ ਨਹੀਂ ਚਿਪਕਦੀ ਆ, ਫੈਵੀਕੋਲ ਲਾਇਆ ਹੋਇਆ, ਪਤਾ ਨਹੀਂ ਕਿਆ ਕਿਆ ਲਿਆ ਅਸੀਂ। ਫੈਵੀਕਵਿਕ। ਤੇ ਮੈਂ ਤਾਂ ਪਹਿਲਾਂ ਹੀ ਕਿਹਾ ਤਾ ਵੀ ਪਿੰਡ ਵਾਲੀ ਟੇਪ ਵਧੀਆ ਨਹੀਂ ਮਿਲਣੀ ਪੁੱਤ। ਆ ਗੱਡੀ ਵੀ ਇਹਨੇ ਉਹ ਕਰ ਲਈ, ਤੋੜ ਲਈ। ਕੱਲ ਪਤਾ ਇਹਨੇ ਕੀ ਕਰਿਆ? ਜਿਹੜਾ ਆਹ ਸੋਫਾ ਕਮ ਬੈੱਡ ਹੈ ਨਾ, ਇੱਥੇ ਲਾ ਕੇ ਪਤਾ ਨਹੀਂ ਮੈਂ ਸੌਂਗੀ, ਪੂਰੀ ਢਲਾਣ ਬਣਾਈ ਹੋਈ ਸੀ। ਆ ਦੇਖੋ, ਇਹ ਸਾਡਾ ਛੋਟਾ ਬੱਚਾ, ਦੇਖੋ ਸਾਡਾ ਕਿੰਨਾ ਛੋਟਾ ਛੋਟਾ ਬੱਚਾ ਹੈ, ਇਹ ਛੋਟਾ ਬੇਬੀ ਹੈ। ਇਹ ਲੈ ਕੇ ਆਇਆ ਹੈ ਕੁਰਕੁਰੇ। ਚਲ ਕੁਰਕੁਰੇ ਮੈਂ ਖਾ ਲਵਾਂ ਹੁਣ? ਖਾ ਲਾਂ?
ਇੱਕ ਹੋਰ ਚੀਜ਼ ਬਾਪੂ ਨੇ ਮੰਗਾਈ ਸੀ।
ਕਿਆ ਥਾ?
ਲੋ ਜੀ, ਆਪਾਂ ਕੱਪੜੇ ਨੂੰ ਤਹਿ ਲਾਈਏ। ਰਾਤ ਦੇ ਕੱਪੜੇ ਧੋਏ ਹੋਏ ਨੇ ਇਹ। ਇੱਕ ਏਸੀ ਦਾ ਪਾਣੀ ਅੰਦਰ ਆ ਰਿਹਾ। ਸਾਡਾ ਇੰਜਣ ਵੀ ਖਰਾਬ ਹੋਇਆ ਪਿਆ, ਪਾਪਾ ਜੀ ਉਹ ਕਦੇ ਉਹਨੂੰ ਸਮਾਰਦੇ ਨੇ, ਕਦੇ ਕੁਛ ਕਰਦੇ ਨੇ। ਲੋ ਜੀ, ਆਪਾਂ ਪਹੁੰਚ ਗਏ ਖੇਤਾਂ 'ਚ ਮੈਂਗੋ ਸ਼ੇਕ ਤੇ ਚਾਹ ਲੈ ਕੇ। ਬੰਨ ਦੀ ਉਦਮ ਝੌਂਪੜੀ ਫਿਰ ਦੁਬਾਰੇ। ਉੱਡ ਗਈ ਤੀ ਇੱਕ ਵਾਰ ਤਾਂ ਹਵਾ 'ਚ ਸਾਡੀ ਝੌਂਪੜੀ ਜੀ ਹਵਾ ਹੀ। ਲੈ, ਪਾਪਾ ਤੇਰੇ ਝੌਂਪੜੀ ਕੇ ਨੀਚੇ ਬੈਠੇ ਆਰਾਮ ਸੇ। ਕਮਾਲ ਹੋ ਗਈ। ਬੜੀ ਮਿੱਟੀ ਮਿੱਟੀ ਕਰੀ ਪਈ ਹੈ ਉਹਦੇ। ਅੱਛਾ, ਉਹ ਬੀਜੀ ਹੈ ਪੌਦ ਐਤਕੀ ਅੱਗੇ। ਜਾਣ ਕੇ ਹੁਣ ਦੇਖਣਾ ਹੀ ਘੜੀਆਂ ਆਪਣੇ ਨੇ। ਹੈਲੋ ਗਾਇਸ, ਕਿੰਨਾ ਸੋਹਣਾ ਬੈਠੇ। ਭੇਜ ਲੋ ਖੇਤਾਂ ਵਿੱਚ ਕੰਮ ਕਰਨੇ ਨੂੰ, ਠੋਰ ਤੇ ਮੰਜੇ ਪਰ ਬੈਠੇ। ਹੋ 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 ਹੋ, ਬਾਹਰ ਤਾਂ ਕਿੰਨੀ ਜ਼ਿਆਦਾ ਗਰਮੀ, ਚਾਹ ਡੁੱਲ ਜਾਣੀ। ਮੈਂਗੋ ਸ਼ੇਕ ਤੇ ਚਾਹ। ਕਈ ਵਾਰ ਮੈਂ ਦੇਖਿਆ ਵੀ ਲੰਘ ਗਿਆ ਵੀ ਮੈਂ ਹੁਣ ਮੈਂ ਆਰਾਮ ਤੇ ਬਹਿ ਜਾ।
ਆ ਕੇ ਉਰੇ ਖੜ ਜਾਣਾ ਜਿਹਦੇ ਮੁੰਡੇ ਆ, ਦੇਖਿਆ ਸਾਲਾ ਉਰੇ ਖੜਿਆ। ਮੈਂ ਡੰਡੇ ਦੇ ਡੰਡੇ ਤੇ ਉਹ ਲਾ ਲਾਇਆ ਨੇ ਪਲਾਸਟਿਕ ਨੇ ਇਕੱਠੇ ਕਰੇ ਘਰਾਂ ਲੈ ਜੋ ਬਸ ਲਾ ਦੀ ਜਿਵੇਂ ਲਾਣੀ ਸੀ।
ਬਸ ਲੱਗ ਲੀਆਂ।
ਲਾ ਦੀਆਂ ਬਸ, ਹੁਣ ਤਾਰ ਲਾਣੀ, ਚਲੋ ਉਦੋਂ ਆ ਗਿਆ, ਉਦੋਂ ਲਾ ਦੇ ਤਾਰ। ਤਾਰ ਫੜੀ ਅੱਗੇ ਕੇ ਖਿੱਚ ਕੇ ਲੈ। ਛੋਟੂ ਨੂੰ।
ਜਬ ਬੁਲਾ ਲਿਆ ਉਹਨੂੰ, ਕਦੇ ਚਾਹ ਪੀ ਲੈ।
ਕੌਣ ਇਹ ਹੋ ਗਿਆ?
ਇਹ ਹੈ ਮੈਂਗੋ ਸ਼ੇਕ।
ਉਹਦੇ ਮਾਰ ਦਿੱਤਾ।
ਉਹ ਦੇਖ, ਦਿਖ ਰਿਹਾ, ਦੱਬ ਕੇ ਬਾਜ ਮਾਰ ਦੇ।
ਐ ਮੂੰਹ ਲਾਣਾ।
ਹਾਂ, ਸ਼ੇਕ ਕਰੇ ਤੇ ਪਹਿਲਾਂ ਉਹ ਹਲਾਇਆ ਤਾਂ। ਹਾਂ, ਪਾ ਕੇ ਲੈ ਕੇ ਆਈ, ਉਹਦੇ ਖੜਕ ਰਿਹਾ। ਬਸ ਉਹਦੇ ਨਾਲ ਕੰਮ ਕਰ ਦੇਣਾ ਤਾਂ ਗਲਤੀ ਕਰ ਦੀ, ਢੱਕਣ ਖੋਲ ਕੇ ਅੱਧਾ ਉਦੋਂ ਕੇ ਮੂੰਹ ਪਰ। ਠੀਕ ਹੈ ਨਾ?
ਸ਼ੱਕਰ ਪਈ ਹੈ ਨਾ?
ਹਾਂ। ਆ ਰਹੇ ਟੇਸਟ।
ਠੀਕ ਹੈ। ਠੰਡਾ ਹੈ।
ਇਹ ਠੀਕ ਹੈ, ਹੁਣ ਬੰਨ੍ਹਦੇ ਆ। ਇਹ ਉਹਨੇ ਬੰਨੇ ਚੰਦੇਸਰੀ ਨੇ।
हाँ, उनके चाय पी लेगा।
ਆ ਛੋਟੂ, ਚਾਹ ਪੀ ਲੈ, ਚਾਹ ਪੀ ਲੈ, ਆ ਜਾ। ਥੋੜਾ ਬੋਲੇ ਜਿਹਨੇ ਸੁਣਨਾ ਹੈ। ਹੈੱਡਫੋਨ ਲਾਇਆ ਹਾਂ ਕੰਨਾਂ ਨੂੰ। ਹਵਾ ਵੀ ਨਹੀਂ ਜਾ
ਬੰਨੇ ਦੇ ਜਾਓ, ਬੰਨੇ ਦੇ ਪੱਲੇ ਨੂੰ ਚੱਕ ਕੇ ਟਰਾਲੀ ਘਰਾਂ ਨੂੰ ਲੈ ਜਾਣਾ।
ਕਿਹੜਾ?
ਇਹ ਹਰਾ ਜਿਹਾ ਪੱਤਰ।
ਅੱਛਾ, ਨਿੰਬੂ ਕੇ ਨਿੰਬੂ ਲੱਗ ਰਹੇ ਆ?
ਨਾ। ਉਹਦਾ ਮੈਂ ਲਿਆਵਾਂਗੇ ਟਰੈਕਟਰ।
ਲੇਗਾ, ਜਾ ਲੈ ਜਾ ਫਿਰ ਮੋਟਰਸਾਈਕਲ। ਬੜਾ।
ਟਰਾਲੀ ਵੀ ਕਿਸ ਬਾਤ ਜੁੜੀ ਹੋਈ ਹੈ? ਉਹ ਗੱਡੀ ਮੈਂ ਲਾਉਂਗੀ।
ਫੋਨ ਦੇ ਬਿਨਾਂ ਮੈਂ ਤਾਂ ਟਰੈਕਟਰ ਨਹੀਂ ਆਉਂਦਾ ਹੈਗਾ। ਐਤਕੀ ਇੱਧਰ ਨਹੀਂ ਬੀਜੀ ਹੈਗੀ ਹੈ ਪਨੀਰੀ।
ਗੱਡੀ ਮੈਂ ਫਿਰ ਮੈਨੂੰ
ਕਿਉਂ, ਆਣ ਕਿਉਂ ਨਹੀਂ ਦੇਣਾ ਤੈਨੂੰ?
ਪਤਾ ਨਹੀਂ।
ਲੈ, ਮੈਂ ਕਿ ਤੈਨੂੰ ਰੋਕ ਰਹੀ ਹਾਂ?
ਪਾਪਾ ਨੇ ਨਹੀਂ ਰੁਕ ਜਾਣਾ।
ਅੱਛਾ। ਲੋ ਜੀ, ਆਪਾਂ ਤੁਹਾਨੂੰ ਆਲੇ ਦੁਆਲੇ ਦਾ ਵਿਊ ਦਿਖਾਈਏ। ਖੰਜੂਰਾਂ ਤਾਂ ਲੱਗੀ ਵੀਆਂ। ਇਹ ਤਾਂ ਕਿਹੜਾ ਟਿਕਾਣਾ ਤੇ। ਹਾਏ, ਨਿੰਬੂ ਤਾਂ ਜਮਾ ਹੀ ਵੱਢ ਤੇ ਆ। ਕਿਹਨੇ ਵੱਢਿਆ ਹੈ? ਕਿਉਂ?
ਹੋ ਜਾਏਗਾ ਇਹ ਤਾਂ।
ਲੈ।
ਮੀਂਹ ਪੈਣ ਦੀ ਵਿੱਚ ਤਰ੍ਹਾਂ।
ਦੇਖੀ ਲੈ, ਦੱਸ, ਸਾਰੇ ਨਿੰਬੂ ਵੱਢ ਤੇ ਆ। ਮੋਟਰ ਦਾ ਪਾਣੀ ਗਿਰਿਆ ਵਾ, ਦੇਖ ਲਓ, ਨਾਲੇ ਕਣੀਆਂ ਪੈ ਲਈਆਂ, ਗਰਮੈਸ਼ ਫਿਰ ਵੀ ਬਹੁਤ ਜ਼ਿਆਦਾ ਹੋਈ ਪਈ ਹੈ। ਆਹ ਵੀ ਸਾਡੇ ਜੱਦੀ ਖੂਹ ਹੈ, ਮਤਲਬ ਕਿ ਬਹੁਤ ਦੇਰ ਪੁਰਾਣਾ ਖੂਹ ਹੈ। ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਮੈਂ ਆਹ। ਇਹਦੇ ਵਿੱਚ ਨਾ ਇੱਕ ਪਤਾ ਨਹੀਂ ਕੀ ਚੀਜ਼ ਗਿਰੀ ਹੋਈ ਹੈ। ਪਹਿਲਾਂ ਉਹ ਛੋਟੀ ਜਿਹੀ ਹੁੰਦੀ ਸੀਗੀ, ਹੁਣ ਉਹ ਬੜੀ ਹੋ ਗਈ ਮੈਨੂੰ ਲੱਗਦਾ। ਹਾਂ, ਉਹ ਦੇਖੋ ਗੋ, ਪਤਾ ਨਹੀਂ ਤੁਹਾਨੂੰ ਦਿਸ ਰਹੀ ਹੈ ਕਿ ਨਹੀਂ। ਵਿੱਚ ਪਤਾ ਨਹੀਂ ਹਨੇਰਾ ਦਿਸ ਰਿਹਾ, ਪਤਾ ਨਹੀਂ ਦਿਸ ਰਿਹਾ, ਬਾਅਦ ਚ ਪਤਾ ਲੱਗੂਗਾ ਮੈਨੂੰ ਤਾਂ। ਆਹ ਦੇਖੋ, ਇੱਕ ਆਹ ਗੋ ਜੀ ਹੈ। ਅੱਛੇ ਨਾ ਡੰਡਾ ਵੀ ਬੰਨਿਆ ਵਾ, ਇਹ ਵੀ ਜੇ ਆਣਾ ਹੋਊਗਾ ਡੰਡੇ ਦੇ ਉੱਪਰ ਚੜ੍ਹ ਕੇ ਆ ਜਾਏ, ਪਰ ਉਹ ਤੋਂ ਆਇਆ ਨਹੀਂ ਜਾਂਦਾ ਵਿਚਾਰੇ ਤੋਂ। ਮਿੱਟੀ ਨਾਲ ਭਰਿਆ ਹੋਇਆ ਹੈ। ਆਹ ਤੂਤ ਜਿਹਾ ਵੀ ਇਹਦੇ ਉੱਪਰ ਹੀ ਗਿਰ ਗਿਆ ਕੱਲ੍ਹ ਨੇ। ਉਹ ਦੇਖੋ, ਹੁਣ ਤਾਂ ਇਹ ਨਵੇਂ ਆਲ੍ਹਣੇ ਨੇ ਪਾਏ ਹੋਏ ਚਿੜੀਆਂ ਨੇ। ਕੀ ਕਹਿੰਦੇ ਇਹਨਾਂ ਨੂੰ, ਚਿੜੀਆਂ ਕਹਿੰਦੇ ਆ ਕਿ ਕੀ ਕਹਿੰਦੇ ਆ? ਕਿੰਨੇ ਸੋਹਣੀਆਂ ਨੇ ਖੰਜੂਰਾਂ। ਮੈਨੂੰ ਲੱਗਦਾ ਖੰਜੂਰਾਂ ਪਹਿਲੀ ਵਾਰੀ ਲੱਗੀਆਂ ਹਨਾ ਇਸਕੇ। ਉੱਧਰ ਸੁਣ ਰਿਹਾ ਹੁਣ। ਆ ਦੇਖੋ ਕਿੰਨੇ ਆਲ੍ਹਣੇ ਜਿਹੇ ਨੀਚੇ ਡਿੱਗੇ ਪਏ ਨੇ।
ਆ ਦੇਖੋ, ਆਪਾਂ ਘਰੇ ਲੈ ਕੇ ਟੰਗੀਏ ਇਹਨਾਂ ਨੂੰ। ਆ ਕਿੰਨਾ ਸੋਹਣਾ ਹੈ। ਘਰੇ ਲੈ ਕੇ ਜਾਵਾਂਗੇ ਦੋ ਚਾਰਾਂ ਨੂੰ, ਘਰੇ ਜਾ ਕੇ ਟੰਗ ਦਾਂਗੇ। ਮਮੋਲੇ ਪਤਾ ਨਹੀਂ ਕਿਆ ਕਹਿੰਦੇ ਆ। ਦੇਖਿਓ, ਸਾਰੇ ਨਿੰਬੂ ਵੱਢ ਤੇ ਇਹਨਾਂ ਨੇ। ਆ ਦੇਖੋ, ਖੰਜੂਰਾਂ ਵੀ ਨੀਚੇ ਗਿਰੀਆਂ ਹੋਈਆਂ ਨੇ। ਕੁਛ ਤਾਂ ਪੰਛੀਆਂ ਨੇ ਖਾ ਖਾ ਕੇ ਸਿੱਟੀਆਂ। ਅੰਜੀਰ ਇੱਕ ਖੰਜੂਰ ਹੀ ਹੈ ਵੈਸੇ, ਹਾਂ। ਕੁਛ ਪੰਛੀਆਂ ਨੇ ਖਾ ਖਾ ਕੇ ਸੁੱਟੀਆਂ ਹੋਈਆਂ ਨੇ। ਮੈਨੂੰ ਤਾਂ ਨਿੰਬੂ ਤਾਂ ਹੈਰਾਨ ਆ ਰਿਹਾ ਵਿਚਾਰਾ, ਵੱਢ ਤਾ, ਟੁੰਡ ਫੋੜੀ ਜਿਹੀ ਬਣਾ ਤੇ ਆ।
ਨਾ ਨਾ, ਰੋਜ਼ ਉਰੇ ਤੇ ਉਹ ਦਿਖਾ ਗਏ ਉਰੇ ਇੱਕ ਤੇਰਾ।
ਹੈਂ?
ਉਹ ਦਿਖਾ ਗਏ ਇੱਕ ਤੇਰਾ।
ਉਹ ਕਿਸ ਤਰ੍ਹਾਂ?
ਮੂੰਹ ਗੱਲ।
ਮੈਂ ਕਹਿੰਦਾ ਹੱਥਾਂ ਨਾਲ ਖਾ ਕੇ। ਆਹ ਦੇਖ, ਆਹ ਦੇਖ ਲੱਗੇ ਤੇ ਘਰੇ ਟੰਗ ਦੇ,
ਟੰਗੇ ਨਹੀਂ ਨਾ।
ਘਰੇ ਟੰਗ ਦੇ। ਗਿਰੇ ਵੀ ਤੇ ਨੀਚੇ।
ਕਿਆ ਕਰੇਂਗੇ ਕਿ ਟੰਗ?
ਕੀੜੀਆਂ ਪੈ ਜਾਣਗੀਆਂ ਕੀ ਵਿੱਚ?
ਚਿੜੀਆਂ ਆਪਣੀ ਬਣਾ ਸਕਦੀਆਂ। ਕੀੜੇ ਨੂੰ ਤੂੰ ਮਾੜੀ ਹੱਥ ਪਾਈ।
ਤਾਂ ਕੇ ਆਏ, ਦੇਖੀ ਕਿੰਨੇ ਸੋਹਣੇ।
ਚਿੜੀਆਂ ਆਪਣੇ ਘਰ ਪਾਣਾ।
ਪਰ ਇੱਕ ਹੈ, ਇਹ ਗੱਲ ਦੇਖ, ਇਹਨਾਂ ਨੇ ਬਣਾਇਆ ਵਾ ਕਿੰਨਾ ਸੋਹਣਾ ਹੈ। ਅਰੇ ਆਹ ਚੀਜ਼ ਵੀ ਗੋਲ ਗੋਲ ਐਨ ਬਣਾਈ ਵੀ ਟੰਗਣੇ ਵਾਸਤੇ।
ਸਵੈਟਰ ਬੁਣ ਲੈਣਾ।
ਇਹਨੂੰ ਟੰਗ ਦੇ ਸਾਰੀ ਜੀ।
ਥੱਲੇ।
ਫਿਰ ਮਿੱਟੀ ਨੂੰ ਪਤਾ ਨਹੀਂ ਬਣਾਇਆ।
ਪੂਰਾ ਤਾਂ ਪਾਣੀ ਲੱਗ ਜੂਗਾ।
ਹਾਂ, ਮਿੱਟੀ ਵੀ ਦੇਖਿਆ, ਮਿੱਟੀ ਵੀ ਲਾਈ ਹੈ।
ਇਸ ਤਰ੍ਹਾਂ ਹੁੰਦਾ।
ਹਾਂ, ਜੋ ਉੱਪਰ ਟੁੱਟਿਆ ਹੋਇਆ ਹੈ। ਊ ਸੱਚੀ।
ਇਹ ਅਮਨ ਬਾਤ ਸੁਣ ਮੇਰੀ, ਅੰਬ ਦੇ ਗੁੱਟੀਆਂ ਲੈ ਕੇ ਬਾਅਦ ਅੰਬ ਲਾ।
ਹਾਂ। ਤੇ ਗੁੱਲੀ ਕਿਉਂ ਕੱਢ ਲਿਆ ਲਾ ਦੇ।
ਐਡੇ ਤਾਂ ਔਖੇ ਚੱਲਣਗੇ।
ਲੈ, ਪੇਡੇ ਛੇਤੀ ਚੱਲ ਜਾਣੇ। ਉਹਨੇ ਨਹੀਂ ਆਣਾ ਚਾਹ ਪੀਣ, ਉਹਨੂੰ ਕਿਉਂ ਚਾਹ ਪੀਏ? ਚਾਹ ਕਿੱਥੇ ਰੱਖੀ ਹੈ? ਚਾਹ ਨਾ ਟੇਢੀ ਹੋ ਜਾਵੇ।
ਕਮਾਰੋ ਤੁਸੀਂ ਯਾਰ।
ਮਾਰ ਤਾਂ ਲਿਆ ਰੁੱਕਾ, ਹੁਣ ਉਹ ਕਿਹੜਾ ਸੁਣਦਾ ਵੀ ਕੋਈ।
ਛੋਟੂ ਓਏ।
ਕੱਖ ਇਕੱਠੇ ਕਰ ਰਿਹਾ, ਕਰ ਲੈਣ ਜਿਹੜਾ ਕਰਾ ਦੇ।
ਕਰ ਲੈਂਦੇ ਫਿਰ ਇਹ ਤਾਂ ਰਾਤ ਧੁੱਪ ਕਿਆ ਕਰ ਰਿਹਾ?
ਉਹ ਪੱਕੇ ਜਿਹਾ ਕਰਾਂ।
ਉਹ ਖਜੂਰ ਬਣਾ। ਕੋਕਰੋਚ।
ਖੰਜੂਰ ਹੈ, ਖੰਜੂਰ। ਕੋਕਰੋਚ ਨਹੀਂ ਹੈਗਾ, ਖੰਜੂਰ ਹੈ। ਮੈਂ ਕਿਹਾ ਖੰਜੂਰਾਂ ਪਰ ਕਿਹੜਾ ਟੰਗ ਦੇਣਾ, ਟੰਗ ਦੇਣਾ ਤਾਂ।
ਕੌਣ ਟੰਗੇਗਾ?
ਲੈ ਮੈਂ ਟੰਗਾ।
ਟੰਗਣਾ ਨਹੀਂ ਆਉਂਦਾ।
ਉਹਦੇ ਵਿੱਚ ਨੂੰ ਨਾ ਚੀਨੀ ਵਿੱਚ ਜਾਂ ਗੁੜ ਕੇ ਚ ਕਰਕੇ ਦੇਖ, ਐਨ ਖੰਜੂਰ ਆ ਆਹ ਦੇ।
ਇਸ ਨੂੰ ਨਾ ਉਹ ਦੇਖੋ, ਝੁੰਡ ਚਾਰ ਫੁੱਲੇ।
ਹਾਂ।
ਉਹ ਜਿੱਥੇ ਤੇੜਾ ਦਿਖ ਰਿਹਾ ਉੱਥੇ ਲਾਣਾ।
ਤੂੰ ਤਾਂ ਦੇਖ ਵੱਡਾ ਦੇ ਉਹ ਸਾਹਮਣੇ ਆਪਣੇ ਇੱਥੇ ਉੱਧਰ ਕਿੰਨੇ ਹੋਏ ਵੇ।
ਤਾਂ ਆਪਣੇ ਘਰਾਂ।
ਹਾਂ, ਉਹ ਵਢਾ ਦੇ।
ਕੱਲੂ ਵਢਾਵਾਂ।
ਹਰੇ ਹਰੇ ਨਾਲੇ ਐਨ ਹਰੇ ਹਰੇ ਉੱਪਰ ਲਾ ਹੋ ਜਾਣੇ ਆ।
ਕੱਲੂ ਵਢਾਵਾਂ।
ਨਾ, ਇਹਦੇ ਵਿੱਚ ਹੋਰ ਵਧੀਆ ਬਣ ਜੂਗੀ ਆ ਝੌਂਪੜੀ ਜੀ। ਲੋ ਜੀ, ਆ ਪਨੀਰੀ ਪਰ ਤੇ ਕੱਪੜਾ ਚੱਕ ਦੇ ਬਸ, ਇਹ ਵੀ ਅੱਜ ਘਰੇ ਚੱਕ ਹੋ ਜਾਣਾ। ਆ ਵੀ ਘਰੇ ਚੱਕ ਲੈ ਜਾਣਾ ਅੱਜ।
ਕਿਆ?
ਆਹ ਕੱਪੜਾ ਵੀ ਘਰੇ ਚੱਕ ਲੈ ਜਾਣਾ ਅੱਜ।
ਹਾਂ, ਟਰੱਕ ਨੂੰ ਰੱਖ ਦੇ ਜੀ ਜਾਵਾਂਗੇ।
ਧੋ ਲੈਣਾ ਨਾ। ਹਾਂ, ਉਰੀ ਮੋਟਰ ਪਰ ਚ ਬੱਚੇ ਚ ਉੱਚੇ ਮੈਂ।
ਕਰੰਟ ਹੋ ਗਿਆ।
ਹੈਂ?
ਕਰੰਟ ਹੋ ਗਿਆ।
ਲਿਆ ਉਦਮ ਖਿੱਚ ਕੇ। ਅੱਛਾ, ਇਹ ਤਾਂ ਪਾਪਾ ਪੱਟ ਰਹੇ ਹੋਗੇ ਵਿੱਚ ਤੇ।
ਤੈਨੂੰ ਰੋਜ਼
ਰੋਜ਼ਾਂ ਕੀ ਐਨ ਪੈੜਾਂ ਹੋਈਆਂ ਪਈਆਂ, ਦੇਖ ਲੈ। ਹਮੇ ਤਾਂ
ਉਹ ਤਾਂ ਕਿਤੇ ਜਿਹੜੀ ਲੈ ਛੋਟੂ ਖਿੱਚ ਕੇ
ਉਹ ਪਾਤੀ ਹੋ ਕੇ ਚੰਦਰ ਰੱਖੀ ਹੈ ਨੇ, ਪਤਾ ਨੀ ਕਿੱਥੇ ਰੱਖੀ ਹੈ।
ਕਿੱਥੇ ਉਹ
ਹਮੇ ਤਾਂ ਉਵੇਂ ਆ ਗਏ ਖੇਤਾਂ ਮਾ ਆ ਕੇ, ਹਮੇ ਤਾਂ ਫਸ ਗਏ ਮਾਂ ਪੁੱਤ।
ਖਿੱਚੀ ਤਾਰ ਕੀ।
ਹੋਰ ਮਰ ਤੇ ਬਾਂਹ ਦੁਖਣ ਲਾਤੀ, ਦੇਖੀ ਲਾਲ ਕਰਦੇ ਹੱਥ। ਮੈਂ ਉਹਦਾ ਡੰਡਾ ਚੱਕ ਕੇ ਡੰਡਾ ਹੈ ਕਰ ਕਰੇ ਕਦੇ ਉਦੋਂ ਕਿ ਨਹੀਂ ਆ ਰਹੇ।
ਤੂੰ ਇੱਕ ਕੰਮ ਕਰ, ਹੁਣ ਉਹ ਡੰਡੇ 'ਤੇ ਤਾਰ ਟੰਗ ਤੇ ਖਿੱਚ ਲੈ ਜਾ ਜਿਸ ਤਰ੍ਹਾਂ ਤੈਨੂੰ ਦੱਸਿਆ।
ਦੁਬਾਰੇ ਕਿੱਥੇ ਨੂੰ ਪਾਣੀ ਹੈ?
ਉੱਪਰਲੇ ਪਾਸੇ ਨੂੰ।
ਪਾ ਤਾਂ ਉਰੇ ਨੂੰ ਗਈ।
ਉੱਪਰ ਉਰੇ ਜੁੜੀ ਗਈ ਤਸੀਲ।
ਜੋ ਹੇਠਾਂ ਲੱਗ ਗਿਆ, ਉੱਪਰ ਵੀ ਲੱਗ ਪਾਵਾਂਗੇ।
ਟੈਟ ਤਾਂ ਕਰੀ ਨਹੀਂ, ਢਿੱਲੀ ਤਾਂ ਪਈ ਹੈ।
ਉੱਥੇ ਵੜਦੀ ਹੈ।
ਦੂਸਰੀ ਵੜਦੀ।
ਨਾ ਨਾ, ਵੱਜਣੀ ਹੋਤੀ।
ਫਿਰ ਟੈਟ ਤਾਂ ਕਰੀ ਨਹੀਂ।
ਟਾਈਟ ਹੋ ਗਈ, ਇਹ ਤੂੰ ਟੰਗੇਗਾ ਫਿਰ ਕਰੇਂਗੇ ਟਾਈਟ। ਫੜੋ ਤਾਂ ਖਿੱਚ ਟੰਗੇ ਤਾਂ ਸਾਰੇ ਉਤਰੇ ਹੀ ਦੇਖਣ ਲੱਗ ਗਿਆ।
ਉਧਰ ਵੀ ਦੇਖਦੇ
बांध दिए ना आप उधर।
हम तो बांध देंगे, तू टंके का चलेगा।
आप उधर देखिए ना, मेरी तरफ क्यों देखते हैं?
उठो खिंच, चलो रहने दे। ਫਟਾਫਟ ਘੁੰਮ ਜਾ ਸਾਰੇ ਪਾਸੇ।
ਉਹ ਸਿਰੇ ਜਾਣਾ, ਉਧਰ ਵੀ ਨਹੀਂ ਪਾ ਕੇ ਲਿਆ।
ਕਿੱਥੇ?
ਉਹ ਉਧਰ।
ਇੱਕ ਘੁੰਮੇਗਾ ਹੋਰ, ਵਿੱਚ ਵਾਲੇ ਡੰਡੇ ਰਹਿ ਗਏ ਬਸ। ਤੇ ਫਿਰ ਕੀ
ਤੂੰ ਪਹਿਲਾਂ ਹੀ ਪਾ ਕੇ ਜਾਣੇ ਤੇ ਹੋਰ।
ਫਿਰ ਜ਼ੋਰ ਲੱਗਦਾ ਨਾ, ਪਾਣੀ ਚਾਹੀਦਾ ਪਹਿਲਾਂ।
ਉੱਥੇ
ਚੱਲ।
ਉਹ ਹੱਥ ਕੱਢ ਦੇ, ਹੱਥ ਲਗਾ ਇੰਨੇ।
ਨਿਕਲੇਗੀ ਫਿਰ।
ਕੀ?
ਲੈ ਮੈਂ ਉਹਨੂੰ ਪਾ ਕੇ ਲੈ ਚੱਲ ਤਾਰ ਤੂੰ, ਮੈਂ ਫੜਾਂ ਡੰਡਾ ਇੰਨੇ। ਚੱਲ ਉੱਪਰ ਨੂੰ ਪਤਾ ਕੀ ਕਰੇਗਾ?
ਮੈਂ ਮੈਂ ਤਾਂ ਉਹੀ ਆ ਗਿਆ ਗਾ।
ਹੁਣ ਤਾਂ ਨਹੀਂ ਆਂਦਾ ਗਾ ਤੇਰੇ ਗੱਲ ਜਾਣੇ ਕਹਿੰਦੀ।
ਤੇਰੇ ਆਪਣੇ ਖੇਤ ਹੈ, ਕਿਹੜੇ ਬਗਾਨੇ ਹੈ?
ਮੈਂ ਕਿਹਾ ਮੈਂ ਤਾਂ ਤਾਈ ਨਹੀਂ ਆਂਦਾ ਖੇਤਾਂ ਵਿੱਚ, ਤੈਨੂੰ ਫਸਾ ਲਾ ਹੈ ਕਰ ਹੋਰ ਮੇਰੇ ਤੇ ਕੰਮ ਕਰਾਵਾਂਗੇ ਤੇ ਉਰੇ।
ਬਗਾਨੇ ਖੇਤ ਹੈ। ਤੇ ਇੱਕ ਦਿਨ ਤਾਂ ਖੇਤਾਂ ਦੇ ਵਿੱਚ ਕੰਮ ਕਰਨਾ।
ਬਈ ਰੱਖੀ ਨਹੀਂ ਕੋਈ, ਫਿਰ ਤਾਂ ਹੋ ਗਈ ਖੇਤੀ।
ਬਈਏ ਨਹੀਂ ਕੰਮ ਕਰਦੇ ਹੈ ਜੀ, ਇਹ ਦੇਖ ਲੈ ਕਿੰਨਾ ਕੰਮ ਕਰਾ ਇਹ।
ਹੁਣ ਪਾਪਾ ਵੀ ਤਾਂ ਆਪ ਖੇਤੀ ਕਰ ਰਹੇ। ਹਾਂ, ਜੇ ਪਾਪਾ ਇੱਧਰ ਉੱਧਰ ਲੰਘ ਜਾ, ਜਦ ਲੰਘ ਜਾ ਵੀ ਪਾਪਾ ਦੱਸ ਤਾਂ ਰਿਹਾ।
ਦੇਖ, ਉੱਥੇ ਤੱਕ ਮੈਂ ਗਿਆ, ਉੱਥੇ ਤੱਕ ਗਿਆ ਮੈਂ ਜਦ ਛੱਪੂ ਉਰੇ ਮੰਜੇ ਪਾ ਗਿਆ।
ਮੈਂ ਉੱਥੇ ਪਹੁੰਚਿਆ ਜਦੇ ਭਈਆ ਉਰੇ।
ਮੋਟਰਸਾਈਕਲ ਤੇ।
ਨਾਲੇ ਮੋਟਰਸਾਈਕਲ ਦੇਖ ਲੈ ਤੂੰ, ਇਹ ਦੇਖ ਲੈ ਮੋਟਰਸਾਈਕਲ ਉੱਥੇ ਜਾਣੇ ਨੂੰ ਕਿੰਨਾ ਟਾਈਮ ਲੱਗਾ, ਤੁਰ ਕੇ ਆਣੇ ਨੂੰ ਬੰਦੇ ਨੂੰ ਕਿੰਨਾ ਟਾਈਮ ਲੱਗਾ। ਵੀ ਨੀ ਛੇਤੀ ਆ ਕੇ ਉਰੇ ਬੈਠ ਗਿਆ।
ਫਿਰ ਮੋਟਰਸਾਈਕਲ ਕਿੱਥੇ ਪਹੁੰਚ ਗਿਆ ਤਾਂ ਭਈਆ ਤਾਂ ਉਰੇ ਤੇ ਆਇਆ ਸੀ।
ਨਾ ਬਹੁਤ ਫਰਕ ਹੈ।
ਬਈਏ ਵੀ ਤਾਂ ਜਿਹੜਾ ਬੰਦਾ ਕੰਮ ਨਹੀਂ ਨਾ ਕਰਦਾ, ਬਈਏ ਪੱਕਾ ਲਾਹਟ ਕੰਮ ਵੀ ਇਸ ਕੰਮ ਨਹੀਂ ਹੁੰਦਾ, ਵੀ ਇਸਕਾ ਕੰਮ ਮੇਰੇ ਬਿਨਾਂ ਸਰ ਚੱਲਣਾ ਨਹੀਂ ਹੈ, ਸਮਝ ਗਿਆ?
ਉਹ ਤਾਂ
ਕੰਮ ਆਪ ਸਿੱਖਣਾ ਚਾਹੀਦਾ, ਛੋਟਾ ਹੋਏ ਚਾਹੇ ਬੜਾ ਹੋਵੇ।
ਹੋ ਗਿਆ।
ਭਈਏ ਨੂੰ ਕਿਆ ਹੋਇਆ?
ਹੈਂ?
ਉਸ ਦਿਨ ਮਿਸਤਰੀ ਦੀ ਚੰਗੀ ਬੇਇੱਜ਼ਤੀ ਕਰੀ ਉਹ ਚੱਲੇ।
ਸੁਣਦਾ ਨਹੀਂ।
ਮਿਸਤਰੀ ਕੰਮ ਕਰਾ ਫਿਰ, ਕੰਮ ਕਰਨੇ ਵਾਲਾ ਬੰਦਾ ਬੇਇੱਜ਼ਤੀ ਕਰਾਈ ਹੈ।
ਕਹਿ ਰਿਹਾ ਮਿਸਤਰੀ ਕਹੀ ਜਾ ਸਾਰੇ ਟੱਬਰੇ ਬੋਲਿਆਂ ਜਿਹਾ ਇਕੱਠਾ ਹੋਇਆ ਵਾ। ਕਹਿ ਰਿਹਾ ਮੰਮਾ ਹਸਾ ਹਸਾ ਕੇ ਚੱਲ।
ਸਾਰੇ ਢਿੱਲੇ ਹੋਏ ਇਕੱਠੇ।
ਸਾਰੇ ਚੱਲੇ ਉਹਦਾ ਨਾ ਫੜ, ਉੱਥੇ ਚੱਕ ਲੈ, ਚੱਲ ਚੱਲ ਮੈਂ ਫੜਾ।
ਮੈਂ ਨਹੀਂ ਲੈਂਦਾ।
ਇਸ ਨੂੰ ਮੈਂ ਫੜਾ, ਇਸ ਨੂੰ ਮੈਂ ਫੜਾ, ਤੂੰ ਤਾਰ ਲੈ ਕੇ ਲੈ ਜਾ।
ਐਂ ਲਗਾ
ਨਾ ਉਰੇ ਤੱਕ ਲੈ ਜਣੀ ਤਾਂ ਤੇਤੇ ਖਿੱਚ ਹੋ ਜਾਣੀ ਹੈ।
ਕਿੱਥੇ?
ਇਹ ਉਹ ਕੱਲੀ ਕੱਲਾ ਲੈ ਜਾ, ਮੈਂ ਫੜਾ।
ਰਹਿਣ ਦੇ, ਤੂੰ ਢਿੱਡ ਇਕੱਠਾ ਕਰ ਲਈ।
ਚੱਲ। ਲੈ ਆਓ ਦੋ। ਆ ਫਸ ਗਿਆ, ਗੋਲਾ ਜਿਹਾ ਖਾਇਆ ਵਾ। ਵੱਢ ਦੇ ਇਹਨੂੰ ਉੱਤੇ ਆ ਸਾਰੇ ਤੇ ਤੰਗ ਕਰੇਗੀ। ਵੱਢ ਦੇ, ਮੁੜ ਗਈ ਆ।
ਲਾ ਦੇ, ਲੈ ਉਧਰ ਰੁਕ ਜਾ।
ਵੱਢ ਦੇ ਆ ਇੰਨੀ ਇੰਨਾ ਵੱਟ ਪੈ ਗਿਆ। ਫੜ ਲੈ ਤੂੰ ਹੇਠ ਨੂੰ ਚਾਰ ਫੜ ਲੈ, ਇੱਧਰ ਹੀ ਫੜ ਦੇ, ਇੱਧਰ ਹੀ ਫੜ, ਇੱਧਰ ਹੀ। ਚੱਲ ਇਹੋ ਪਾ ਇਹਦੇ ਵਿੱਚ। क्या कह रहे हैं?
ਮਾਂ ਤਾਂ ਮਾਂ ਤੂੰ ਇਹਨੂੰ ਦੱਸ ਮਾਰਤਾ ਕਬਰ ਲੱਤਾਂ ਲੱਗ ਗਈਆਂ ਦੁਖਣ।
हाँ, ਕਿੱਲਣੇ ਨੂੰ ਹਮੇਂ क्या कर रहे थे?
ਹੈ ਕਿਆ ਚੀਜ਼ ਹੈ ਇਸਮੇਂ?
हमें क्या ਕਿੱਲ ਰਹੇ ਥੇ? ਆਰਾਮ ਤੇ ਤਾਂ ਫੜੀ ਵੀ ਥੀ ਹਮੇਂ। ਫਿਰ ਜਿਸ ਬੰਦੇ ਨੂੰ ਤਾਰ ਘੁਮਾਣੇ ਕੇ ਘੁੰਮਣੀ ਕਿਸ ਤਰ੍ਹਾਂ ਹੈ?
ਹੌਲੀ ਖਿੱਚੋ, ਹੌਲੀ।
ਹੁਣ ਹਮੇਂ ਕਿਹੜਾ ਰੋਜ਼ ਘੁਮਾਉਣਾ ਤਾਰ ਨੂੰ। ਹੌਲਾ ਖਿੱਚੀ ਪੁੱਤ, ਹੱਥ ਨਾ ਵਢਾ ਲਈ। ਵੱਢ ਗਿਆ।
ਜਿੰਨੇ ਦਾ ਪੱਖਾ ਤਾਂ ਹੀ ਆਉਂਦਾ।
ਐ ਤਾਂ ਲੈ ਕੇ ਤਾਂ ਉਹ ਤਾਂ ਖਿੱਚ ਲੈ ਗਿਆ ਤਾਂ। ਅੱਧ ਤਾਂ ਮੈਂ ਤੜਕੇ ਦੇਖਣਾ, ਅੱਧ ਰਹਿ ਗਿਆ ਉਹਦਾ। ਹਾਂ, ਉਹ ਡੰਡੇ ਤੱਕ ਲੈ ਗਿਆ।
ਕਰੰਟ ਛੱਡ ਦੇਣਾ ਇਸ ਨੂੰ ਤਾਰ ਨੂੰ।
ਆਹੋ, ਫਿਰ ਹੁਣ ਕੀ ਕਰਾਂਗੇ? ਹੋਰ ਰੋਜ਼ ਖਾ ਰਹੇ, ਝਟਕਾ ਵੱਜੂਗਾ ਤਾਂ ਹੀ ਹਟੂਗੇ।
ਝਟਕਾ ਕਰੰਟ ਹੈ।
ਜਦੋਂ ਉੱਥੇ ਲਾਈ ਉੱਧਰ ਜੱਸੇ ਨੇ।
ਕੁੱਤੇ ਵੀ ਨਹੀਂ ਵੜਨੇ ਹੈਗੇ।
ਉਹ ਤੀਵੀਂ ਆ ਮਿਲੇ, ਇੱਕ ਤੀਵੀਂ, ਇੱਕ ਤੀਵੀਂ, ਇੱਕ ਆ ਤੁਸੀਂ ਤਾਂ ਮਾਰਨ ਵਾਲਾ ਕੰਮ ਕਰਿਆ ਹੋਇਆ ਹੈ ਜੱਸੇ ਨੂੰ। ਹਾਏ ਹਾਏ।
ਗੌਰਮੈਂਟ ਦਾ ਹੈ, ਸਰਕਾਰੀ ਤਾਰ ਹੈ।
ਆਓ ਫਿਰ ਹੁਣ ਕੀ ਕਰਾਂ ਫਿਰ ਹੁਣ ਕਹਿੰਦੇ ਰੋਜ਼ ਖੇਤੀਬਾੜੀ ਵਾਲਾ ਜੱਟ ਬਈ ਦੇਖੋ ਜੀਰੀ ਦੀ ਪਨੀਰੀ ਦੇ ਵਿੱਚ, ਜੀਰੀ ਦੀ ਪਨੀਰੀ ਦੇ ਵਿੱਚ ਖੇਡਦਾ ਹੋਇਆ, ਗੱਡਦਾ ਹੋਇਆ। ਉਹ ਚੱਪਲ ਗੱਡ ਗਈ ਸੁੱਚੀ ਨੂੰ ਕਿਦਾ ਗੱਡ ਗਈ। ਓਏ ਪਾਣੀ ਦੇ ਉਹਦਾ, ਤੂੰ ਵੀ ਤਾਂ ਉੱਥੇ ਨੂੰ ਆਇਆ ਸੁੱਕੀ ਡੋਲ ਪਰ ਨੂੰ ਆਣਾ ਦਾ। ਦੂਸਰੀ ਵੀ ਗੱਡ ਗਈ। ਵਿੱਚ ਨੂੰ ਆ ਜਾ, ਵਿੱਚ ਨੂੰ ਆ ਜਾ, ਵਿੱਚ ਨੂੰ ਆ ਜਾ। ਗੋਹੇ ਵਾਲੇ ਪਾਣੀ ਤੇ ਵੀ ਡਰ ਲੱਗਾ। ਪਰਲੇ ਕਿਆਰੇ ਮੈਨੂੰ ਆ, ਪਰਲੇ ਮੈਨੂੰ ਫੇਰ ਗਿਰੇਗਾ।
ਲੋ ਵੀ ਊਧਮ ਸਾਡਾ ਪਨੀਰੀ ਦੇ ਵਿੱਚ ਗੱਡਦਾ ਹੋਇਆ ਆਖਰਕਾਰ ਨੂੰ ਜੌਨ ਡੀਅਰ ਕੇ ਸੋਨਾਲੀਕਾ ਨਿਕਲ ਆਇਆ ਹੈ ਜੀਰੀ ਵਿੱਚੋਂ। ਐਨਕਾਂ ਲਾ ਕੇ ਮੁੰਡਾ ਖੇਤਾਂ ਵਿੱਚ ਤੁਰਦਾ ਏ, ਤਾਂ ਹੀ ਤਾਂ ਅੱਗੇ ਪਾਣੀ ਨਹੀਂ ਦਿਖਿਆ।
ਪਾਪਾ, ਮੋਟਰ ਚਲਾ ਦੇ।
ਇਹ ਤੇ ਖਾਲ ਮਾ ਪਾਣੀ ਪਿਆ।
ਵੀ ਬਸ।
ਬਸ।
ਚਾਹੇ ਤੂੰ ਮੋਟਰਸਾਈਕਲ ਚੱਲੀ ਮੇਰੀ ਗੱਲ।
ਨਾ, ਚੱਪਲਾਂ ਕੱਢ ਕੇ ਚਲੇ ਜਾਊਂਗਾ।
ਨਾ, ਫਿਰ ਵੀ ਗੱਡੀ ਤੇ ਲਵੇੜੇਂਗਾ ਤੂੰ।
ਨਾ, ਮੈਂ ਨਹੀਂ ਆਉਂਦਾ ਮੋਟਰ।
ਧੋ ਲੈ ਖਾਲ ਕੇ ਵਿੱਚ।
ਕੋਈ ਚੱਪਲਾਂ ਕੱਢ ਨਹੀਂ ਆਉਂਦੀ।
ਟੁੱਟਿਆ ਤਾਂ ਨਹੀਂ? ਇੰਨਾ ਪਾਣੀ ਨਹੀਂ ਹੈਗਾ ਖਾਲ ਮਾ। ਲਾਈਟ ਤਾਂ ਹੈਗੀ ਐ, ਉੱਥੇ ਚਲਾ ਕੇ ਧੋ ਲੋ।
ਹਾਂ, ਚੱਪਲਾਂ ਕੱਢੀ।
ਕਿ ਮੈਂ ਕਿਹੜਾ ਵਿੱਚ ਵੜਨੇ ਨੂੰ ਕਹਿੰਦਾ ਚੱਪਲਾਂ ਤੈਨੂੰ? ਕੱਢ ਹੁਣ ਪਾਲੇ ਬਸ ਛਾਲ ਮਾਰ।
ਕਿਆ ਯਾਰ, ਤੇਰਾ ਬੰਦ ਕਰ ਤੂੰ।
ਟੈਟ ਨਹੀਂ ਹੋਈ ਉਧਰ ਤਾਰ ਸਾਰੀ।
ਮੋਟਰ ਚਲਾ ਦੇ।
ਕਰਨਾ ਛੋਟੀ ਜਿਹੀ ਨੂੰ ਕਰ।
ਲੋ ਜੀ, ਇੱਧਰ ਐਨਕੂ ਮਾਸਟਰ ਕੀ ਐਨਕਾਂ ਆਪਾਂ ਨੇ ਲਾ ਲਈਆਂ।
ਉਹ ਕੱਢ ਦੇ, ਮੋਟਰ ਤਾਂ ਘਰੇ ਚਲੇ ਜਾਵਾਂ।
ਮੈਂ ਕਿਹੜਾ ਸਿੱਟਣੇ ਨੂੰ ਕਿਹਾ ਤੈਨੂੰ, ਚੱਪਲਾਂ ਵਿੱਚ ਸਿੱਟ ਦੇ।
ਅੰਦਰ ਵੜ ਕੇ ਬੱਲਾ ਚੱਕ ਕੇ ਛੱਡ ਦੇ।
ਹਜੇ ਨਹੀਂ ਛੱਡਿਆ ਕਰੰਟ, ਹਜੇ ਤਾਂ ਐਹੀ ਹੈ। ਆ ਜਾ ਬਾ।
ਤਾਂ ਨਹੀਂ ਛੱਡਿਆ ਹਾਂ ਤਾਂ ਮਸ਼ੀਨ।